ਕਈ ਲੀਡਰ ਇਹੋ ਜਿਹੇ ਨੇ ਅਕਾਲੀ ਦਲ ਦੇ ਜਿਹੜੇ ਸੁਖਬੀਰ ਦੇ ਨੇੜੇ ਨੇੜੇ ਨੇ, ਜੋ ਅਜੇ ਵੀ ਚਮਚਾਗਿਰੀ ਕਰਨ ਤੋਂ ਨਹੀਂ ਹਟਦੇ। ਇਹ ਅਕਾਲੀ ਦਲ ਬਗੈਰ ਪੰਜਾਬ ਦਾ ਦੇਖੋ ਆ ਵਸੀਲਾ ਤਾਂ ਨਹੀਂ ਹੈ।
ਜਿਹੜੀ ਇਹ ਲੀਡਰਸ਼ਿਪ ਹੈ, ਇਸ ਲੀਡਰਸ਼ਿਪ ਨੂੰ ਤਾਂ ਸਿੱਖ ਪੰਥ ਨੇ ਵੀ, ਆਮ ਪੰਜਾਬ ਦੇ ਲੋਕਾਂ ਨੇ ਵੀ ਨਕਾਰਤਾ। ਆਪਾਂ ਹੁਣ ਜਲੰਧਰ ਵਾਲੀ ਚੋਣ ਦੇਖੀ ਹੈ, ਇਹਨਾਂ ਨੇ ਅਕਾਲੀ ਦਲ ਨੂੰ ਛੱਡ ਕੇ ਬੀਐਸਪੀ ਨੂੰ ਸਪੋਰਟ ਕਰੀ, ਵੋਟ ਕਿੰਨੀ ਪਈ? 734। ਕਿੱਡੇ ਦੁੱਖ ਦੀ ਗੱਲ ਹੈ, ਪਿੰਡ ਦਾ ਪੰਚ ਵੀ 734 ਵੋਟ ਲੈ ਜਾਂਦਾ। ਗੱਲ ਕਰੇ, ਇਹਨਾਂ ਨੇ ਤਾਂ ਪੰਥਕ ਮਸਲੇ ਛੱਡਤੇ, ਅਨੰਦਪੁਰ ਸਾਹਿਬ ਦਾ ਮਤਾ ਛੱਡਤਾ, ਇਹਨਾਂ ਨੇ ਚੰਡੀਗੜ੍ਹ ਛੱਡਤਾ, ਨਹਿਰ ਦਾ ਮਸਲਾ ਛੱਡਤਾ। ਇਹ ਸੈਣੀ ਜਿਨ੍ਹਾਂ ਨੇ ਸਿੱਖਾਂ ਦੇ ਖੂਨ ਦੀ ਹੋਲੀ ਖੇਡੀ, ਆਲਮ ਸੈਨਾ ਬਣਾ ਕੇ ਆਲਮ ਨੇ, ਅਜ਼ਾਹਰ ਆਲਮ ਨੇ ਹੋਲੀ ਖੇਡੀ, ਉਹ ਉਹਨਾਂ ਨੂੰ ਉਹ ਮੀਤ ਪ੍ਰਧਾਨ ਅਕਾਲੀ ਦਲ ਦੇ, ਕਿੱਥੇ ਤੁਹਾਡਾ ਸਥਾਨ? ਮਾਫੀ ਹੁੰਦੀ ਹੈ ਗਲਤੀਆਂ ਦੀ, ਗੁਨਾਹਾਂ ਦੀ ਕਦੇ ਮਾਫੀ ਨਹੀਂ। ਇਹਨਾਂ ਨੇ ਗੁਨਾਹ ਕਰੇ ਆ, ਇਹਨਾਂ ਨੂੰ ਕੋਈ ਮਾਫੀ ਕਿਸੇ ਪਾਸੇ ਤੇ ਨਾ ਮਿਲਣੀ ਹੈ, ਨਾ ਮਿਲਣ ਜੋਗੀ ਹੈਗੀ ਹੈ। ਜੇ ਮੰਨ ਲਓ ਉਰੇ ਇਹ ਦੁਨਿਆਵੀ ਅਦਾਲਤ ਇਹਨਾਂ ਨੂੰ ਮਾਫ ਕਰ ਵੀ ਦਿੰਦੀ ਹੈ, ਤਾਂ ਉਹ ਅਕਾਲ ਪੁਰਖ ਬੈਠਾ।
ਅਦਾਲਤਾਂ ਤੋਂ ਵੀ, ਸਰਕਾਰਾਂ ਤੋਂ ਵੀ ਲੋਕਾਂ ਦਾ ਬਿਲਕੁਲ ਵਿਸ਼ਵਾਸ ਉੱਠ ਚੁੱਕਿਆ। ਭਾਵੇਂ ਸਰਕਾਰ ਕਾਂਗਰਸ ਦੀ ਹੋਵੇ, ਭਾਵੇਂ ਭਾਜਪਾ ਦੀ ਹੋਵੇ, ਭਾਵੇਂ ਆਮ ਪਾਰਟੀ ਹੋਵੇ ਜਿਹੜੀ ਹੁਣ ਆਈ ਹੈ, ਭਾਵੇਂ ਅਕਾਲੀ ਦਲ ਹੋਵੇ, ਸੋ ਸਾਨੂੰ ਇਨਸਾਫ ਕਿਸੇ ਨੇ ਨਹੀਂ।
ਅਕਾਲੀ ਦਲ ਲਗਾਤਾਰ ਹੁਣ ਗਿਰਦਾ ਜਾ ਰਿਹਾ। ਅਕਾਲੀ ਦਲ ਦੇ ਵਿੱਚ ਕਾਫੀ ਬਾਗੀ ਲੀਡਰ ਜਿਹੜੇ ਖੜੇ ਹੋ ਗਏ ਨੇ। ਅਕਾਲੀ ਦਲ ਦੇ ਵਿੱਚ ਸੁਖਬੀਰ ਬਾਦਲ ਦੀ ਕੁਰਸੀ ਹੁਣ ਖਤਰੇ ਦੇ ਵਿੱਚ ਹੈ, ਜਿਸ ਨੂੰ ਲੈ ਕੇ ਦਿਨੋ ਦਿਨ ਹੀ ਪ੍ਰੇਮ ਸਿੰਘ ਚੰਦੂਮਾਜਰਾ, ਬੀਬੀ ਜਗੀਰ ਕੌਰ ਤੇ ਹੋਰ ਕਈ ਵੱਡੇ ਲੀਡਰ ਜਿਹੜੇ ਹੁਣ ਸੁਖਬੀਰ ਬਾਦਲ ਦੇ ਖਿਲਾਫ ਖੜੇ ਹੋ ਗਏ ਨੇ। ਇਸ ਨੂੰ ਲੈ ਕੇ ਹੁਣ ਅਕਾਲੀ ਦਲ ਕਿੱਥੇ ਜਾ ਕੇ ਖੜੇਗਾ, ਕੀ ਬਾਕੀ ਰਹੇਗਾ ਜਾਂ ਪਾਰਟੀ ਖਤਮ ਹੁੰਦੀ ਜਾ ਰਹੀ ਹੈ? ਕਿਉਂਕਿ 100 ਸਾਲ ਪੁਰਾਣੀ ਪਾਰਟੀ ਇਸ ਨੂੰ ਕਿਹਾ ਜਾਂਦਾ ਸੀ, ਉਹ ਹੁਣ ਖਤਮ ਹੋਣ ਦੇ ਕਿਨਾਰੇ ਹੈ। ਤਾਂ ਇਸ ਨੂੰ ਲੈ ਕੇ ਕੁਝ ਸ਼ਖਸੀਅਤਾਂ ਨੇ ਸਾਡੇ ਨਾਲ, ਉਹਨਾਂ ਤੇ ਗੱਲਬਾਤ ਕਰਾਂਗੇ ਇਸ ਮੁੱਦੇ ਤੇ। ਸੁੱਖਾ ਜੀ, ਕਾਫੀ ਪੁਰਾਣੀ ਪਾਰਟੀ ਮੰਨੀ ਜਾਂਦੀ ਹੈ, 100 ਸਾਲ ਪੁਰਾਣੀ ਪਾਰਟੀ ਅਕਾਲੀ ਦਲ, ਪਰ ਹੁਣ ਅਕਾਲੀ ਦਲ ਦੇ ਵਿੱਚ ਕੁਝ ਠੀਕ ਨਹੀਂ ਚੱਲ ਰਿਹਾ। ਲਗਾਤਾਰ ਬਾਗੀ ਧੜੇ ਖੜੇ ਹੋ ਗਏ। ਉਹਨਾਂ ਵੱਲੋਂ ਕਹਿੰਦੇ ਕਿ ਸੁਖਬੀਰ ਬਾਦਲ ਪ੍ਰਧਾਨਗੀ ਛੱਡ ਦੇ, ਫਿਰ ਅਕਾਲੀ ਦਲ ਕਿਤੇ ਨਾ ਕਿਤੇ ਉੱਪਰ ਆ ਸਕਦਾ।
ਹਰਤੇਜ ਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ, HN1 ਦਾ ਧੰਨਵਾਦ ਕਰਦਾ ਕਿ ਤੁਸੀਂ ਇਹੋ ਜਿਹੇ ਮੁੱਦੇ ਉਠਾਉਂਦੇ ਰਹਿੰਦੇ ਹੋ। ਸੋ ਸਾਡਾ ਵੀ ਜਦੋਂ ਅਸੀਂ ਪਹਿਲਾਂ ਕਾਂਗਰਸ ਪਾਰਟੀ ਵਿੱਚ ਗਏ ਸੀ, ਹੁਣ ਤਾਂ ਅਸੀਂ ਆਜ਼ਾਦ ਹਾਂ, ਅਸੀਂ ਲੋਕ ਹਿੱਤ ਮਿਸ਼ਨ BKU ਤੋਂ ਹੈ, ਤੇ ਦੇਖਣ ਨੂੰ ਮਿਲਿਆ ਕਿ ਅਕਾਲੀ ਦਲ ਦੀਆਂ ਜਿਹੜੀਆਂ ਨੀਤੀਆਂ ਤੀਆਂ, ਉਹ ਜੋ ਸਿੱਖ ਕੌਮ ਲਈ ਜਾਂ ਲੋਕਾਂ ਪ੍ਰਤੀ ਸਨ, ਉਹ ਦਿਨੋਂ ਪਰ ਦਿਨ ਉਹਨਾਂ ਦਾ ਗ੍ਰਾਫ ਗਿਰਦਾ ਗਿਆ, ਲੋਕਾਂ ਵਿੱਚ ਨਿਰਾਸ਼ਾ ਹੁੰਦੀ ਗਈ। ਸੋ ਜਿਹੜੇ ਲੀਡਰ ਹੁਣ ਅੱਜ ਮਤਲਬ ਬਗਾਵਤ ਕਰਨ ਲੱਗੇ ਨੇ, ਚਲੋ ਦੇਰ ਆਏ ਦਰੁਸਤ ਆਏ, ਪਰ ਬਹੁਤ ਲੇਟ ਆਏ।
ਹਾਂਜੀ।
ਕਿਉਂਕਿ ਜਦੋਂ ਉਹਨਾਂ ਨੇ ਦੇਖਿਆ ਵੀ ਸਾਨੂੰ ਲੋਕ ਨਕਾਰ ਚੁੱਕੇ ਨੇ, ਵੋਟਾਂ ਨਹੀਂ ਪੈਂਦੀਆਂ, ਉਹਨਾਂ ਨੇ ਵੀ ਆਵਾਜ਼ ਉਦੋਂ ਚੱਕੀ ਹੈ। ਜੇ ਮੇਰੇ ਖਿਆਲ ਆ ਤੋਂ 5-7 ਸਾਲ ਪਹਿਲਾਂ, 10 ਸਾਲ ਪਹਿਲਾਂ ਬੋਲਦੇ ਤਾਂ ਅੱਜ ਅਕਾਲੀ ਦਲ ਬੜੇ ਚੰਗੇ ਪੱਧਰ ਤੇ ਅੱਜ ਖੜਾ ਹੁੰਦਾ। ਸੋ ਆਹ ਵੀ ਚਲੋ ਚੰਗਾ ਮੰਨਦੇ ਕਿ ਚਲੋ ਜੇ ਅੱਜ ਵੀ ਉਹਨਾਂ ਨੇ ਕੋਈ ਇਹ ਮੁੱਦਾ ਚੱਕਿਆ ਹੈ ਵੀ ਅਕਾਲੀ ਦਲ ਨੂੰ ਕਾਮਯਾਬ ਕਰਨ ਵਾਸਤੇ ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਮਾਫੀ ਮੰਗਣ ਦੀ ਗੱਲ ਕਰੀ ਹੈ, ਜੋ ਗਲਤੀਆਂ ਉਹਨੇ ਪਛਤਾਵਾ ਕੀਤਾ ਹੈ, ਕਹਿੰਦੇ ਜੇ ਬੰਦਾ ਪਛਤਾਵਾ ਕਰ ਲਵੇ ਤਾਂ ਮਾਫ ਕਰਨ ਦੇ ਯੋਗ ਹੁੰਦਾ ਹੈ। ਸੋ ਕਈ ਲੀਡਰ ਇਹੋ ਜਿਹੇ ਨੇ ਅਕਾਲੀ ਦਲ ਦੇ ਜਿਹੜੇ ਸੁਖਬੀਰ ਦੇ ਨੇੜੇ ਨੇੜੇ ਨੇ, ਜੋ ਅਜੇ ਵੀ ਚਮਚਾਗਿਰੀ ਕਰਨ ਤੋਂ ਨਹੀਂ ਹਟਦੇ। ਸੋ ਲੋਕ ਸਭ ਕੁਝ ਦੇਖ ਰਹੇ ਨੇ, ਜਿਹੜੇ ਆਮ ਲੋਕ ਨੇ, ਸਾਡੇ ਨਾਲ ਅੰਦਰ ਵੀ ਹਮਦਰਦੀ ਹੈ ਕਿ ਸਾਡਾ ਅਕਾਲੀ ਦਲ ਚੰਗੇ ਉਹਨਾਂ ਤੇ ਖੜਾ ਹੋਵੇ। ਇਹ ਅਕਾਲੀ ਦਲ ਬਗੈਰ ਪੰਜਾਬ ਦਾ ਦੇਖੋ ਆ ਵਸੀਲਾ ਤਾਂ ਨਹੀਂ ਹੈ। ਬਾਕੀ ਪਾਰਟੀਆਂ ਕਾਂਗਰਸ ਵੀ ਹੈ, ਭਾਜਪਾ ਹੈਗੀ ਹੈ, ਜਾਂ ਹੁਣ ਆਮ ਪਾਰਟੀ ਹੈਗੀ ਹੈ, ਇਹ ਪਾਰਟੀਆਂ ਹੈ ਨੇ, ਪਰ ਜਿਹੜੀ ਸਾਡੀ ਅਸਲ ਪਾਰਟੀ ਜਿਹੜੀ ਪਹਿਲਾਂ ਤੋਂ ਕਹਣਾ ਉਹ ਅਕਾਲੀ ਦਲ ਹੈ। ਸੋ ਅਕਾਲੀ ਦਲ ਦਾ ਇੱਥੇ ਮੌਜੂਦ ਰਹਿਣਾ ਜ਼ਰੂਰੀ ਹੈ। ਸੋ ਅਸੀਂ ਤਾਂ ਬੇਨਤੀ ਕਰਦੇ ਹਾਂ ਸੁਖਬੀਰ ਜੀ ਨੂੰ ਕਿ ਹਾਲੇ ਵੀ ਆਪਣਾ ਜਿਹੜਾ ਆਪਣਾ ਰਵੱਈਆ ਏ ਹੈਂਕੜ ਭਰਿਆ, ਉਹਨੂੰ ਛੱਡ ਕੇ ਸੋ ਲੋਕਾਂ ਤੋਂ ਵੀ, ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਵੀ, ਸ੍ਰੀ ਅਕਾਲ ਤਖਤ ਸਾਹਿਬ ਤੋਂ ਵੀ ਇੱਕ ਨਿਮਾਣੇ ਸਿੱਖ ਵਜੋਂ ਮਾਫੀ ਮੰਗੋ। ਜਿਹੜੀਆਂ ਚੋਰ ਚਤਰਾਈਆਂ ਜਿਹੀਆਂ ਅਜੇ ਵੀ ਤੁਹਾਡੇ ਮਨ ਦੇ ਵਿੱਚ ਸ਼ਰਾਰਤਾਂ ਚੱਲ ਰਹੀਆਂ ਨੇ, ਸ਼ਰਾਰਤਾਂ ਛੱਡੋ। ਲੋਕ ਜਦੋਂ ਤੁਸੀਂ ਬੋਲਦੇ ਹੋ ਉਦੋਂ ਸਮਝ ਜਾਂਦੇ ਨੇ ਕਿ ਸ਼ਰਾਰਤ ਨਾਲ ਮਾਫੀ ਮੰਗੀ ਜਾਂਦੀ, ਇੱਕ ਅੰਦਰਲੇ ਮਨ ਤੋਂ, ਦਿਲ ਤੋਂ ਮਾਫੀ ਮੰਗੀ ਜਾਂਦੀ ਹੈ। ਸੋ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਜਿਹੜੇ ਬਾਗੀ ਅਕਾਲੀ ਦਲ ਤੋਂ ਬਾਗੀ ਨਹੀਂ ਕਹਿ ਸਕਦੇ, ਜਿਹੜੇ ਅਕਾਲੀ ਦਲ ਦੇ ਵਿੱਚ ਹੀ ਨੇਤਾ ਤੁਹਾਡਾ ਵਿਰੋਧ ਕਰ ਰਹੇ ਨੇ, ਸੋ ਉਹਨਾਂ ਨੂੰ ਕੋਈ ਜੁਦਾ ਧੜਾ ਨਹੀਂ ਕਹਿ ਸਕਦੇ ਆਪਾਂ। ਉਹਨਾਂ ਨੇ ਜ਼ਮੀਰਾਂ ਜਾਗ ਚੁੱਕੀਆਂ ਨੇ, ਭਾਵੇਂ ਉਹ ਦੇਰ ਬਾਅਦ ਬੋਲੇ ਨੇ, ਪਰ ਉਹਨਾਂ ਦੀ ਗੱਲ ਨੂੰ ਸੁਣ ਕੇ ਉਹਨਾਂ ਨੂੰ ਤਕਲੀਫ ਮੰਨਣ ਦੀ ਲੋੜ ਨਹੀਂ। ਕਈ ਆਗੂ ਆਪਣੀ ਵਾਹਵਾ ਖੱਟਣ ਦੇ ਲਈ ਉਹਨਾਂ ਨੂੰ ਕਹਿੰਦੇ ਨੇ ਕਿ ਜੀ ਇਹ ਬਾਗੀ ਸੁਰ, ਬਾਗੀ ਉਹ ਕਰਦੇ ਨੇ, ਪਹਿਲਾਂ ਇਹਨਾਂ ਨੇ ਵਜ਼ੀਰੀਆਂ ਮਾਣੀਆਂ, ਫਲਾਣਾ ਮਾਣਿਆ। ਚਲੋ ਚੰਗੀ ਗੱਲ ਹੈ, ਉਹਨਾਂ ਨੂੰ ਤੁਸੀਂ ਵਜ਼ੀਰੀਆਂ ਦਿੱਤੀਆਂ, ਪਰ ਅੱਜ ਕਿਸੇ ਨੂੰ ਤਾਂ ਦੇਖੋ ਬੋਲਣ ਦੀ ਲੋੜ ਸੀ, ਪਰ ਉਹਨਾਂ ਬੰਦਿਆਂ ਦਾ ਫੇਰ ਵਿੱਚ ਅਸੀਂ ਇਹ ਚੀਜ਼ ਦਾ ਬੜਾ ਧੰਨਵਾਦ ਕਰਦੇ ਹਾਂ ਕਿ ਦੇਰ ਆਏ ਦਰੁਸਤ ਆਏ, ਅੱਜ ਉਹ ਬੋਲਣ ਲੱਗੇ ਨੇ, ਜਿਹਦੇ ਕਾਰਨ ਮੇਰੇ ਖਿਆਲ ਅਕਾਲੀ ਦਲ ਨੂੰ ਬਚਾਉਣ ਦੀ ਲੋੜ ਹੈ। ਸੋ ਸਾਡੇ ਜਿਹੜੇ ਆਮ ਪਿੰਡਾਂ ਵਿੱਚ ਲੋਕ ਨੇ, ਉਹ ਵੀ ਚਾਹੁੰਦੇ ਨੇ ਕਿ ਅਕਾਲੀ ਦਲ ਆਪਣੀ ਮਾਫੀ ਮੰਗ ਕੇ ਸੁਖਬੀਰ ਬਾਦਲ ਨੂੰ, ਸਾਰੇ ਪੰਥ ਨੂੰ ਇਕੱਠਾ ਕਰਨਾ ਚਾਹੀਦਾ ਏ। ਸੋ ਜੋ ਸਾਰਾ ਪੰਥ, ਸਾਡੀ ਕੌਮ, ਸਿੱਖ ਕੌਮ ਸਾਰਾ ਫੈਸਲਾ ਲਵੇ, ਉਹਨੂੰ ਸਿਰ ਮੱਥੇ ਪ੍ਰਵਾਨ ਕਰਨਾ ਚਾਹੀਦਾ। ਆਪਣੀ ਅੜਵਾਈ ਨਹੀਂ ਕਰਨੀ ਚਾਹੀਦੀ ਵੀ ਮੈਂ ਪ੍ਰਧਾਨ ਰਹਿਣਾ ਏ। ਪ੍ਰਧਾਨਗੀ ਸਾਡੀ ਤਾਂ ਰਹੂਗੀ ਜੇ ਸਾਡੇ ਕੋਲ ਲੋਕ ਰਹਿਣਗੇ। ਜੇ ਸਾਡੇ ਕੋਲ ਲੋਕ ਹੀ ਨਾ ਰਹੇ ਤੇ ਅਸੀਂ ਪ੍ਰਧਾਨਗੀ ਕਿਹਦੇ ਤੇ ਕਰਨੀ? ਸੋ ਆਪਣੇ ਲੋਕਾਂ ਨੂੰ ਬਚਾਉਣ ਲਈ, ਆਪਣੇ ਪੰਥ ਨੂੰ, ਆਪਣੀ ਕੌਮ ਨੂੰ, ਅਕਾਲੀ ਦਲ ਨੂੰ ਬਚਾਉਣ ਲਈ ਸੁਖਬੀਰ ਬਾਦਲ ਨੂੰ ਵੱਡਾ ਦਿਲ ਦਿਖਾਉਣਾ ਚਾਹੀਦਾ ਏ। ਸੋ ਬਿਲਕੁਲ ਸਾਰੇ ਲੋਕਾਂ ਨੂੰ ਇਕਮੁੱਠ ਕਰਕੇ ਬੈਠ ਕੇ ਆਪਣਾ ਫੈਸਲਾ ਲੈਣਾ ਚਾਹੀਦਾ ਤੇ ਲੋਕਾਂ ਦੇ ਫਤਵੇ ਨੂੰ ਮੰਨਣਾ ਚਾਹੀਦਾ ਏ। ਸੋ ਇੰਨੀ ਕਹਿਣਾ ਚਾਹੁੰਦਾ।
ਠੀਕ ਹੈ, ਬਿਲਕੁਲ। ਤੇ ਜਿਹੜਾ ਸੁਖਬੀਰ ਬਾਦਲ ਵਾਲਾ ਧੜਾ ਹੈ, ਉਹ ਕਹਿ ਰਿਹਾ ਕਿ ਜਿਹੜੇ ਪ੍ਰੇਮ ਸਿੰਘ ਚੰਦੂਮਾਜਰਾ, ਬੀਬੀ ਜਗੀਰ ਕੌਰ, ਹੋਰ ਕਈ ਜਿਹੜੇ ਇਦਾਂ ਦੇ ਲੀਡਰ ਜਿਹੜੇ ਬਾਗੀ ਬਣ ਗਏ ਨੇ, ਹੁਣ ਅਕਾਲੀ ਦਲ ਦੇ ਖਿਲਾਫ ਬੋਲ ਰਹੇ ਨੇ ਕਿ ਇਹਨਾਂ ਨੇ ਮੋਟੇ ਪੈਸੇ ਬਟੋਰ ਲਏ, ਵਜ਼ੀਰੀਆਂ ਮਾਰ ਲਈਆਂ, ਆਪਣੇ ਪੁੱਤਾਂ ਨੂੰ, ਦੋਹਤਿਆਂ ਨੂੰ ਅੱਗੇ ਇਹ ਕਹਿੰਦੇ ਨੇ ਕਿ ਐਮਐਲਏ ਟਿਕਟ ਦੋ, ਤਾਂ ਕਰਕੇ ਇਹ ਸੁਰ ਬਦਲ ਰਹੇ ਨੇ, ਜਦ ਕਿ ਅਕਾਲੀ ਦਲ ਆਪਣੇ ਸਟੈਂਡ ਤੇ ਖੜਿਆ।
ਦੇਖੋ ਤੇਜੀ ਜੀ, ਪਹਿਲਾਂ ਤਾਂ ਇਹਦਾ ਜਿਹੜਾ ਅਕਾਲੀ ਦਲ ਹੈ, ਕਿਉਂਕਿ ਇੱਕ ਇੱਕ ਕੋਈ ਸਿਧਾਂਤ ਦੀ, ਪੰਥ ਦੀ ਗੱਲ ਕਰਨ ਵਾਲੀ ਜਿਹੜੀ ਕੁਰਬਾਨੀਆਂ ਵਿੱਚੋਂ ਉਪਜੀ ਪਾਰਟੀ ਸੀ, ਬਹੁਤ ਚੰਗੇ ਸਾਡੇ ਸਿਰ ਆਗੂ ਰਹੇ ਨੇ ਇਹਨਾਂ ਦੇ। ਪਰ ਜਦੋਂ ਤੋਂ ਪ੍ਰਕਾਸ਼ ਸਿੰਘ ਬਾਦਲ ਦੇ ਬਾਗਡੋਰ ਆਈ, ਉਸ ਤੋਂ ਬਾਅਦ ਭਾਵੇਂ 78 ਲਾ ਲਓ, 84 ਲਾ ਲਓ, ਭਨਿਆਰਾਂ ਵਾਲਾ ਕਾਂਡ ਲਾ ਲਓ, ਸਰਸੇ ਵਾਲੇ ਦਾ ਲਾ ਲਓ, ਜਿੰਨੇ ਵੀ ਹੋਏ ਨੁਕਸਾਨ ਕੀਤੇ ਨੇ ਇਸ ਪਰਿਵਾਰ ਨੇ, ਪਰ ਇਸ ਹਮਾਮ ਵਿੱਚ ਸਾਰੇ ਨੰਗੇ ਹੈ ਤਾਂ ਇਹ ਵੀ ਨਾਲ ਸੀ, ਕਿਉਂਕਿ ਜਿਹੜੇ ਅੱਜ ਦੂਜਾ ਧੜਾ ਦੱਸਿਆ ਜਾਂਦਾ, ਕਿਉਂਕਿ ਅਸੀਂ ਕਹਿੰਦੇ ਵੀ ਠੀਕ ਹੈ, ਇਹਨੂੰ ਕੋਈ ਬਚਾਉਣ ਵਾਲਾ ਚਾਹੀਦਾ, ਪਰ ਬਚਾਉਣਗੇ ਤਾਂ ਉਹ ਸੁਰੱਖਿਅਤ ਹੱਥ ਹੀ ਨਾ ਜਿਹੜਾ ਸੁਹਿਰਦ ਆਗੂ ਹੋਵੇ। ਜੇ ਬਲੈਕ ਥੰਡਰ ਦੇ ਕੋਈ ਅੱਜ ਦੋਸ਼ ਲੱਗਦੇ ਨੇ, ਗਗਨਦੀਪ ਬਰਨਾਲਾ, ਚੰਦੂ ਮਾਜਰੇ ਉਹਨਾਂ ਤੇ ਗੋਲੀਆਂ ਚਲਾ ਰਹੇ ਨੇ ਗੁਰੂ ਘਰਾਂ ਵੱਲ, ਸੋ ਆਪਾਂ ਇਹ ਕਹਿੰਦੇ ਵੀ ਜਿਹੜੇ ਉਹ ਟਕਸਾਲੀ ਪਰਿਵਾਰ ਨੇ, ਉਹਨਾਂ ਦਾ ਕਿਤੇ ਨਾਸ ਨਹੀਂ। ਅੱਜ ਉਹ ਅਕਾਲੀ ਦਲ ਤੇ ਬੈਠੇ, ਉਹ ਤੰਗ ਹੋਏ ਬੈਠੇ ਨੇ। ਚੰਗੇ ਆਗੂਆਂ ਨੂੰ ਉਹਨਾਂ ਦੀ ਪਹਿਚਾਣ ਕਰਨੀ ਚਾਹੀਦੀ ਹੈ, ਉਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ। ਅੱਜ ਇਹ ਹੋਇਆ ਕਿਉਂ? ਕਿਉਂਕਿ ਹੰਕਾਰ ਵਿੱਚ ਭੁੱਲ ਗਏ ਵੀ ਇਹ ਕੁਝ ਤਾਂ ਹੋਣਾ ਹੀ ਨਹੀਂ। ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ, ਇੱਕ ਵੋਟ ਉਹ ਸਾਧ ਤੋਂ ਲੈਣ ਦੇ ਲਈ ਕਿੰਨੀ ਕੁ ਵੋਟ ਹੈ ਉਹਦੇ ਕੋਲ? ਆਮ ਸੰਗਤ ਤੇ ਤੁਹਾਨੂੰ ਭਰੋਸਾ ਨਹੀਂ ਹੈਗਾ। ਫਿਰ ਆਪਣੀ ਹੀ ਸੰਗਤ ਇੱਕ ਸ਼ਾਂਤਮਈ ਬੈਠੀ ਹੈ ਮੈਦਾਨ ਦੇ ਵਿੱਚ, ਉਹਨਾਂ ਦੇ ਲਈ ਜਦੋਂ ਮੰਗ ਕਰ ਰਹੀ ਹੈ, ਲੰਮੇ ਸਮੇਂ ਤੋਂ ਬੈਠੇ ਨੇ, ਉਹ ਜਾਪ ਕਰ ਰਹੇ ਨੇ, ਤੜਕੇ ਨੂੰ ਗੋਲੀ ਚਲਵਾ ਦਿੱਤੀ ਜਾਂਦੀ ਹੈ। ਉਹੀ ਅਫਸਰ ਜਿਨ੍ਹਾਂ ਨੇ ਝੂਠੇ ਪੁਲਿਸ ਮੁਕਾਬਲੇ ਕੀਤੇ, ਉਹਨਾਂ ਨੂੰ ਤੁਸੀਂ ਅੱਗੇ ਲਗਾ ਰਹੇ ਹੋ। ਸੋ ਗੱਲ ਕਿਤੇ ਨਾ ਕਿਤੇ ਜੇ ਉਹਨਾਂ ਨੇ ਆ ਕੁਝ ਕੀਤਾ, ਵਿਰੋਧ ਤਾਂ ਸਾਡਿਆਂ ਨੇ ਵੀ ਨਹੀਂ ਕੀਤਾ। ਫਿਰ ਉਹ ਕਿੱਥੇ ਅਸੀਂ ਗੱਲ ਇਹ ਆ ਕੇ ਅੱਜ ਖੜੀ ਹੈ ਵੀ ਲੋਕਾਂ ਦੇ ਵਿੱਚ ਗੱਲ ਦੋਨਾਂ ਦੀ ਨਹੀਂ ਬਣ ਰਹੀ। ਕਿਉਂ ਨਹੀਂ ਬਣ ਰਹੀ? ਵਿਸ਼ਵਾਸ ਨਹੀਂ ਬਣ ਰਿਹਾ। ਪਰ ਹਾਂ, ਜਿਵੇਂ ਸੁੱਖਾ ਜੀ ਨੇ ਕਿਹਾ, ਲੋਕੀ ਚਾਹੁੰਦੇ ਨੇ ਅਕਾਲੀ ਦਲ ਬਚੇ, ਬਚੂਗਾ ਤਾਂ ਹੀ ਜੇਕਰ ਉਹ ਚੰਗੇ ਟਕਸਾਲੀ ਆਗੂ, ਜਿਹੜੇ ਕਿ 84 ਦੇ ਪਹਿਲਾਂ ਹੁਣ ਤੱਕ ਵੀ ਉਹਨਾਂ ਦੇ ਪਰਿਵਾਰ ਤਾਂ ਹੈਗੇ ਨੇ, ਚੰਗੇ ਚੰਗੇ ਆਗੂ ਜਿਨ੍ਹਾਂ ਨੇ ਚੰਗੀਆਂ ਭੂਮਿਕਾ ਨਿਭਾਈਆਂ ਨੇ, ਅੱਗੇ ਆਉਣ। ਇਹ ਲੋਕਾਂ ਨੂੰ ਸੋਚਣਾ ਪਏਗਾ। ਇਹਦੀ ਹੋਂਦ ਵੀ ਸਾਡੇ ਲਈ ਜ਼ਰੂਰੀ ਹੈ, ਪਰ ਹੁਣ ਆਗੂ ਕੌਣ ਹੈ ਇਹ ਤਾਂ ਸਾਨੂੰ ਸੋਚਣਾ ਹੋਵੇਗਾ। ਹੁਣ ਇੱਕ ਪਾਸੇ ਇਹਨਾਂ ਨੇ ਮੰਗ ਕਰ ਦਿੱਤੀ ਸੁਖਬੀਰ ਬਾਦਲ ਤੇ, ਸੁਖਬੀਰ ਬਾਦਲ ਕਹਿੰਦਾ ਮੈਂ ਪੰਥ ਹੈ, ਉਹ ਕਹਿੰਦੇ ਵੀ ਨਹੀਂ, ਅਸੀਂ ਸਾਰਾ ਸਮੂਹ ਇਕੱਠਾ ਹੋ ਰਿਹਾ, ਤੂੰ ਛੱਡ। ਤੀਸਰਾ ਹੁਣ ਕਿਰਨਵੀਰ ਕੰਗ ਤੇ ਬੱਬੀ ਬਾਦਲ ਉਹਨੀ, ਉਹਨਾਂ ਦੇ ਬਿਆਨ ਆਉਂਦੇ ਨੇ ਵੀ ਇਹ ਦੋਨੇ ਨਹੀਂ ਤੀਜਾ। ਫਿਰ ਇਹ ਤਾਂ ਹੁਣ ਅਲੱਗ-ਅਲੱਗ ਧੜੇਬੰਦੀਆਂ ਜਿਹੜੀਆਂ ਪੈਦਾ ਹੋ ਗਈਆਂ, ਇਸੇ ਨੇ ਸਾਡਾ ਨੁਕਸਾਨ ਕੀਤਾ। ਇੱਕ ਟਾਈਮ ਸੀ 12 ਮਿਸਲਾਂ ਇਕੱਠੀਆਂ ਜਦੋਂ ਹੋ ਗਈਆਂ ਤਾਂ ਕਾਮਯਾਬੀ ਹੋਈ। ਸੋ ਅਸੀਂ ਜਿਹੜੇ ਖਿੰਡੇ ਹੋਏ ਅਜਿਹੇ ਜਿਨ੍ਹਾਂ ਨੇ ਪਾਪ ਕੀਤੇ ਨੇ, ਹੁਣ ਅਕਾਲ ਤਖਤ ਤੇ ਬਿਲਕੁਲ ਜੋ ਛੇਵੇਂ ਪਾਤਸ਼ਾਹ ਨੇ ਸੋਚਿਆ ਕਿ ਸਾਡੇ ਪੰਥਕ ਰਵਾਇਤਾਂ ਦੇ ਅਨੁਸਾਰ ਮਸਲੇ ਹੱਲ ਹੋਣਗੇ, ਪਰ ਉਹੀ ਸਿੰਘ ਸਾਹਿਬਾਨਾਂ ਤੋਂ ਸਰਸੇ ਨੂੰ ਮਾਫੀ ਦਵਾ ਦਿੱਤੀ ਜਾਂਦੀ ਹੈ। ਉਹ ਕਿਵੇਂ ਅੱਜ ਇਹਦੀ ਸੁਣਵਾਈ ਹੋਣਗੇ ਵੀ ਉੱਥੇ ਅਜਿਹੇ ਗੁਰਸਿੱਖ ਚੰਗੇ ਪਿਆਰੇ ਨਿਰਪੱਖ ਹੋਣ। ਇਹ ਜਿਹੜੀ ਸ਼੍ਰੋਮਣੀ ਕਮੇਟੀ ਹੈ, ਪਹਿਲੀ ਗੱਲ ਤਾਂ ਅੰਗਰੇਜ਼ਾਂ ਦੇ ਸਮੇਂ ਹੋਏ ਇਹ ਗੱਲ ਇੱਕ ਵੱਡੀ ਗਲਤੀ ਕਰ ਦਿੱਤੀ ਗਈ ਕਿ ਦੇਖੋ ਹੁਣ 13-14 ਸਾਲ ਹੋ ਗਏ ਚੋਣਾਂ ਨਹੀਂ ਹੋ ਰਹੀਆਂ, ਐਕਟ ਬਣਵਾ ਦਿੱਤਾ ਗਿਆ ਸਰਕਾਰ ਦੇ ਅਧੀਨ। ਸਾਡਾ ਤਾਂ ਸਰਕਾਰ ਦੇ ਅਧੀਨ ਮਤਲਬ ਹੀ ਨਹੀਂ ਸੀ, ਇਹ ਆਜ਼ਾਦ ਹਸਤੀ ਹੁੰਦੀ। ਸ਼੍ਰੋਮਣੀ ਕਮੇਟੀ ਜਦੋਂ ਚੰਗੇ ਹੋਣੇ ਉਹਦੇ ਅਧੀਨ ਹੁੰਦਾ, ਚੰਗੇ ਜਥੇਦਾਰ ਲਾਉਂਦੇ ਜਿਹੜੇ ਪੰਥ ਨੂੰ ਪਰਨਾਏ ਹੁੰਦੇ, ਉਹ ਜਥੇਦਾਰ ਫੈਸਲਾ ਕਰਦੇ ਤਾਂ ਝੱਟ ਬਾਦਲ ਦੀ ਕੀ ਮਜਾਲ ਹੈ ਕਿ ਉਹ ਕਰ ਦੇਵੇ ਉਹਨਾਂ ਦੇ ਹੱਥਾਂ ਵਿੱਚ ਖੇਲਣ ਦਾ, ਕਿਉਂਕਿ ਉਹ ਸੁਪਰੀਮ ਹੈ ਸਾਡੇ ਪੰਜ ਪਿਆਰੇ ਅਕਾਲ ਤਖਤ ਸਾਹਿਬ। ਪਰ ਉਹਨਾਂ ਨੂੰ ਵੀ ਆਪਣੀ ਜਿਹੜੀ ਮਰਿਆਦਾ ਪਹਿਚਾਣ ਕੇ ਜਿਹੜਾ ਇਹ ਵਿਸ਼ਵਾਸ ਬਣਿਆ ਰਹਿਣਾ ਚਾਹੀਦਾ। ਸੋ ਜਿਹੜੇ ਹਾਲਾਤ ਨੇ ਇਹ ਤਾਂ ਮਾਰੇ ਪ੍ਰਮਾਤਮਾ ਦੀ ਪਈ ਹੈ ਜਿਹਨੇ ਪਾਪ ਨੇ। ਅਗਰ ਹੁਣ ਵੀ ਉਹਨਾਂ ਪਾਪਾਂ ਨੂੰ ਮੰਨ ਲਿਆ ਜਾਂਦਾ ਤਾਂ ਘੱਟੋ ਘੱਟ ਆਪਣਾ ਤਾਂ ਜੀਵਨ ਤੁਹਾਡਾ ਕੁਛ ਨਾ ਕੁਛ ਤੁਹਾਡੀ ਮਾਫੀ ਹੋ ਜੂਗੀ, ਹੋਰ ਤਾਂ ਤੁਹਾਡੀ ਮਾਫੀ ਨਹੀਂ ਕੁਝ ਹੋਣੀ, ਪਾਪ ਵੱਡੇ ਨੇ। ਤੇ ਅੱਜ ਵੀ ਉਹ ਮੰਨਣ ਨੂੰ ਤਿਆਰ ਨਹੀਂ, ਔਰੰਗਜ਼ੇਬ ਵਾਂਗ ਕੁਰਸੀਆਂ ਨਹੀਂ ਛੱਡ ਰਹੇ, ਪੰਥ ਦਾ ਪੰਜਾਬ ਦਾ ਭਲਾ ਕੋਈ ਨਹੀਂ ਸੋਚ ਰਿਹਾ, ਸਿਰਫ ਆਪੋ ਆਪਣੇ ਤੱਕ ਹੈ। ਇਹ ਤਾਂ ਚੰਗੀ ਕੋਈ ਨੌਜਵਾਨੀ ਚੰਗੀ ਸੋਚੇ, ਪੰਥ ਦਾ ਭਲਾ ਹੋ ਜੇ, ਅਸੀਂ ਤਾਂ ਪਰਮਾਤਮਾ ਨੂੰ ਇਹੀ ਅਰਦਾਸ ਕਰਦੇ ਹਾਂ।
ਅੱਛਾ, ਜਿਸ ਤਰੀਕੇ ਨਾਲ ਕਿਹਾ ਜਾਂਦਾ ਕਿ ਨੌਜਵਾਨ ਜਿਹੜੇ ਨਵੇਂ ਅੱਗੇ ਆਉਣੇ ਚਾਹੀਦੇ ਨੇ, ਕਿ ਪੁਰਾਣੇ ਜਿਨ੍ਹਾਂ ਨੇ ਵਜ਼ੀਰੀਆਂ ਮਾਰ ਲਈਆਂ, ਲੀਡਰ ਰਹਿ ਚੁੱਕੇ ਨੇ, ਐਮਐਲਏ ਮੰਤਰੀ ਰਹਿ ਚੁੱਕੇ ਨੇ, ਐਮਪੀ ਰਹਿ ਚੁੱਕੇ ਨੇ, ਕਿ ਅਗਰ ਅਕਾਲੀ ਦਲ ਨੂੰ ਬਚਾਉਣਾ ਹੈ ਤਾਂ ਕਿਤੇ ਨਾ ਨੌਜਵਾਨ ਪੀੜ੍ਹੀ ਨੂੰ ਜਾਂ ਫਿਰ ਯੂਥ ਹੈ ਉਸ ਨੂੰ ਅੱਗੇ ਆਉਣਾ ਪਵੇਗਾ, ਤਾਂ ਕਿ ਕਿਤੇ ਨਾ ਕਿਤੇ ਲੋਕ ਵਿਸ਼ਵਾਸ ਕਰਨਗੇ। ਕਿੰਨੀ ਕੁ ਸੱਚਾਈ ਲੱਗਦੀ ਸੀ?
ਦੇਖੋ, ਗੱਲ ਤੇਜੀ ਇੱਦਾਂ ਹੈ, ਜਿਹੜਾ ਯੂਥ ਹੈ, ਆਪਾਂ ਨੌਜਵਾਨ ਹੈ, ਜਿਹੜੀ ਇਹ ਲੀਡਰਸ਼ਿਪ ਹੈ, ਇਸ ਲੀਡਰਸ਼ਿਪ ਨੂੰ ਤਾਂ ਸਿੱਖ ਪੰਥ ਨੇ ਵੀ, ਆਮ ਪੰਜਾਬ ਦੇ ਲੋਕਾਂ ਨੇ ਵੀ ਨਕਾਰਤਾ।
ਬਿਲਕੁਲ।
ਆਪਾਂ ਹੁਣ ਜਲੰਧਰ ਵਾਲੀ ਚੋਣ ਦੇਖੀ ਹੈ, ਇਹਨਾਂ ਨੇ ਅਕਾਲੀ ਦਲ ਨੂੰ ਛੱਡ ਕੇ ਬੀਐਸਪੀ ਨੂੰ ਸਪੋਰਟ ਕਰੀ, ਵੋਟ ਕਿੰਨੀ ਪਈ? 734। ਕਿੱਡੇ ਦੁੱਖ ਦੀ ਗੱਲ ਹੈ, ਇੱਕ ਪਿੰਡ ਦਾ ਪੰਚ ਵੀ 734 ਵੋਟ ਲੈ ਜਾਂਦਾ। ਵੱਡੇ ਪਿੰਡ ਹੈ ਜਿਹੜੇ, ਉਹਨਾਂ 'ਚ ਜਿਵੇਂ ਖਿਦਰਾਬਾਦ ਵਰਗੇ ਪਿੰਡ ਹੈ, ਉੱਥੇ ਜਿਹੜਾ ਪੰਚ ਵੀ ਵੋਟ ਵੱਧ ਲੈ ਜਾਂਦਾ। ਪਰ ਬੜੀ ਦੁੱਖ ਦੀ ਗੱਲ ਹੈ, 104 ਸਾਲ ਪੁਰਾਣੀ ਪਾਰਟੀ ਇੱਕ 734 ਵੋਟਾਂ ਪਰ ਆ ਕੇ ਖੜ ਗਈ। ਜਿਹੜੀ ਲੀਡਰਸ਼ਿਪ ਦੀ ਗੱਲ ਹੈ, ਲੀਡਰਸ਼ਿਪ ਚਾਹੇ ਦੂਏ ਪਾਸੇ ਵਾਲੀ ਹੈ, ਚਾਹੇ ਦੂਏ ਪਾਸੇ ਵਾਲੀ ਹੈ, ਲੀਡਰਸ਼ਿਪ ਉਹ ਆਵੇ ਜਿਹੜੀ ਪੰਥ ਨੂੰ ਪ੍ਰਣਾਈ ਹੋਈ ਹੈ, ਜਿਹੜੀ ਪੰਥਕ ਮਸਲਿਆਂ ਦੀ ਗੱਲ ਕਰੇ। ਇਹਨਾਂ ਨੇ ਤਾਂ ਪੰਥਕ ਮਸਲੇ ਛੱਡਤੇ, ਅਨੰਦਪੁਰ ਸਾਹਿਬ ਦਾ ਮਤਾ ਛੱਡਤਾ, ਇਹਨਾਂ ਨੇ ਚੰਡੀਗੜ੍ਹ ਛੱਡਤਾ, ਨਹਿਰ ਦਾ ਮਸਲਾ ਛੱਡਤਾ। ਕੋਈ ਮਸਲਾ ਇਹ ਦੱਸੇ ਜਿਹੜਾ ਅਕਾਲੀ ਦਲ ਨੇ ਖੜਾ। ਅਕਾਲੀ ਦਲ ਵੱਧ ਅਧਿਕਾਰਾਂ ਦੀ ਮੰਗ ਕਰਦਾ। ਜਦੋਂ ਜੰਮੂ ਕਸ਼ਮੀਰ ਦੀ 300 ਧਾਰਾ 70 ਤੋੜੀ ਇਹਨਾਂ ਨੇ, ਉਹਦਾ ਸਪੋਰਟ ਕਰਦੇ। ਤੁਸੀਂ ਵੱਧ ਅਧਿਕਾਰਾਂ ਦੀ ਗੱਲ ਕਰਦੇ, ਉਧਰ ਤੁਸੀਂ ਵੱਧ ਅਧਿਕਾਰਾਂ ਦੀ ਤੋੜਨ ਦਾ ਉਹਦਾ ਤੁਸੀਂ ਸਪੋਰਟ ਕਰਦੇ। ਕਿੱਥੇ ਖੜਾ ਅਕਾਲੀ ਦਲ? ਅਕਾਲੀ ਦਲ ਆਪਣਾ ਜਿਹੜਾ ਬੇਸਿਕ ਜਿਹੜਾ ਸਿਧਾਂਤ ਹੈ, ਉਹਨਾਂ ਤੋਂ ਥਿੜਕ ਚੁੱਕਿਆ। ਉਹ ਥਿੜਕਣ ਦੇ ਚੱਕਰ 'ਚ ਅੱਜ ਇੱਥੇ ਆਹ ਹਾਲਾਤ ਵਿੱਚ ਤੇ ਅਕਾਲੀ ਦਲ ਆਇਆ। ਅਕਾਲੀ ਦਲ ਨੂੰ ਜੇ ਅੱਗੇ ਆਉਣਾ, ਪੰਥਕ ਵੋਟ ਕਿਤੇ ਨਹੀਂ ਗਈ। ਹੁਣ ਤਾਜ਼ੀਆਂ ਚੋਣਾਂ ਹੋ ਕੇ ਭਾਈ ਅੰਮ੍ਰਿਤਪਾਲ ਨੂੰ ਪੰਥਕ ਵੋਟ ਪਈ, ਸਰਬਜੀਤ ਖਾਲਸਾ ਨੂੰ ਪੰਥਕ ਵੋਟ ਪਈ।
ਬਿਲਕੁਲ।
ਪਈ ਹੈ ਨਾ? ਜੇ ਉਹ ਕਿੱਥੇ ਤੇ ਆ ਗਈ? ਪੰਥਕ ਵੋਟ ਤਾਂ ਖੜੀ ਹੈ ਨਾ। ਪਰ ਲੇਕਿਨ ਜਿਹੜੇ ਇਹ ਪੰਥਕ ਚਿਹਰਾ ਹੈ ਲੋਕਾਂ 'ਚ ਦਿਖਦਾ ਸੀ, ਇਹਨਾਂ ਨੂੰ ਲੋਕਾਂ ਨੇ ਨਕਾਰਤਾ। ਇਹ ਪੰਥਕ ਚਿਹਰਾ
ਵੋਟਰ ਖੜੇ ਨੇ ਪੰਥਕ, ਲੇਕਿਨ ਲੀਡਰ ਹਿੱਲ ਗਏ ਆਪਣੀ ਜਗ੍ਹਾ।
ਬਿਲਕੁਲ ਬਿਲਕੁਲ, ਲੀਡਰ ਹਿੱਲੇ ਤਾਂ ਲੀਡਰ ਜਿਹੜੀ ਹੁਣ ਬਾਈ ਗੱਲ ਦੱਸ ਕੇ ਹਟੇ ਰਵਿੰਦਰ ਜੀ, ਸੁਮੇਧ ਸੈਣੀ, ਜਿਨ੍ਹਾਂ ਨੇ ਸਿੱਖਾਂ ਦੇ ਖੂਨ ਦੀ ਹੋਲੀ ਖੇਡੀ, ਆਲਮ ਸੈਨਾ ਬਣਾ ਕੇ ਆਲਮ ਨੇ, ਅਜ਼ਾਹਰ ਆਲਮ ਨੇ ਹੋਲੀ ਖੇਡੀ, ਉਹ ਉਹਨਾਂ ਨੂੰ ਉਹ ਮੀਤ ਪ੍ਰਧਾਨ ਅਕਾਲੀ ਦਲ ਦੇ, ਕਿੱਥੇ ਤੁਹਾਡਾ ਸਿਧਾਂਤ ਹੈ? ਸਿੱਖ ਪੁੱਛਦੇ ਆ, ਜਦੋਂ ਮਤਲਬ ਅਕਾਲੀ ਦਲ ਦੀ ਸਰਕਾਰ ਆਉਣ ਤੇ ਪਹਿਲਾਂ ਇਹਨਾਂ ਨੇ ਕਿਹਾ ਵੀ ਹਾਂ ਅਸੀਂ ਸੈਣੀ ਵਰਗਿਆਂ ਨੂੰ ਸਜ਼ਾਵਾਂ ਦੇਵਾਂਗੇ, ਸਜ਼ਾਵਾਂ ਦੇਣ ਦੀ ਬਜਾਏ ਉਹਨੂੰ ਪੰਜਾਬ ਦਾ ਮੁਖੀ ਬਣਾ ਕੇ ਖੜਾ ਕਰਤਾ। ਫਿਰ ਉਹ ਲੋਕ ਕਿੱਥੇ ਜਾਣ? ਪੰਥਕ ਲੋਕਾਂ ਨੂੰ ਪੰਥ ਨੂੰ ਸਮਝ ਕੇ ਬਾਦਲਾਂ ਨੂੰ ਵੋਟਾਂ ਪਾਉਂਦੇ ਰਹੇ, ਠੀਕ ਹੈ, ਲੇਕਿਨ ਬਾਦਲਾਂ ਨੇ ਕਿਆ ਕਰਿਆ? ਮਤਲਬ ਜ਼ੁਲਮ ਦੀ ਜਿਹੜੀ ਹੱਦ ਹੈ, ਮਤਲਬ ਚਿਹਰਾ ਪਿੱਛੇ ਕਰਕੇ, ਮੂਹਰੇ ਚਿਹਰਾ ਕੁਝ ਹੋਰ, ਪਿੱਛੇ ਚਿਹਰਾ ਕੁਝ। ਰਾਤ ਨੂੰ ਕੇਪੀਐਸ ਗਿੱਲ ਨਾਲ ਮੀਟਿੰਗਾਂ, ਦਿਨ ਵਿੱਚ ਸਿੰਘਾਂ ਦੇ ਭੋਗਾਂ ਤੇ। ਉਹ ਜਿਹੜੀਆਂ ਚੀਜ਼ਾਂ ਉਹ ਸਾਹਮਣੇ ਆ ਗਈਆਂ ਲੋਕਾਂ ਦੇ, ਨਿਤਾਰਾ ਹੋ ਗਿਆ ਹਰ ਚੀਜ਼ ਦਾ। ਅੱਜ ਜੇ ਨਿਤਾਰਾ ਹੋਇਆ ਤਾਂ ਲੋਕ ਪਿੱਛੇ ਹਟੇ ਆ। ਹੁਣ ਇਹ ਜੋ ਦੇਖੋ, ਮਾਫੀ ਹੁੰਦੀ ਹੈ ਗਲਤੀਆਂ ਦੀ, ਗੁਨਾਹਾਂ ਦੀ ਕਦੇ ਮਾਫੀ ਨਹੀਂ। ਇਹਨਾਂ ਨੇ ਗੁਨਾਹ ਕਰੇ ਆ, ਇਹਨਾਂ ਨੂੰ ਕੋਈ ਮਾਫੀ ਕਿਸੇ ਪਾਸੇ ਤੇ ਨਾ ਮਿਲਣੀ ਹੈ, ਨਾ ਮਿਲਣ ਜੋਗੀ ਹੈਗੀ ਹੈ। ਜੇ ਮੰਨ ਲਓ ਉਰੇ ਇਹ ਦੁਨਿਆਵੀ ਅਦਾਲਤ ਇਹਨਾਂ ਨੂੰ ਮਾਫ ਕਰ ਵੀ ਦਿੰਦੀ ਹੈ, ਉਹ ਅਕਾਲ ਪੁਰਖ ਬੈਠਾ। ਇਹਨਾਂ ਨੇ ਹਰਸਿਮਰਤ ਨੇ ਗੁਰੂ ਅਮਰਦਾਸ ਜੀ ਦੇ ਘਰ ਜਾ ਕੇ, ਗੁਰੂ ਰਾਮਦਾਸ ਜੀ ਦੇ ਘਰ ਜਾ ਕੇ ਅਰਦਾਸ ਕਰੀ ਹੈ ਵੀ ਜਿਹਨੇ ਸੌਦਾ ਸਾਧ ਨੂੰ ਮਾਫੀ ਦਵਾਈ ਹੈ, ਜਿਹਨੇ ਸੌਦਾ ਸਾਧ ਵਾਲੇ ਮਸਲੇ 'ਚ ਜਿਹਦਾ ਮਦਦ ਕਰੀ ਹੈ, ਉਹਦਾ ਕੱਖ ਨਾ ਰਹੇ। ਇਹ ਮੈਂ ਨਹੀਂ ਕਹਿੰਦਾ, ਉਹਨਾਂ ਦੇ ਬੋਲ ਹੈ, ਇਹ ਪੂਰੇ ਹੋਣੇ ਆ। ਜ਼ਿਆਦਾ ਇਹਨਾਂ ਨੂੰ ਗੁਰੂ ਰਾਮਦਾਸ ਪਰ ਭਰੋਸਾ ਨਹੀਂ, ਸਾਨੂੰ ਹੈਗਾ। ਠੀਕ ਹੈ ਜੀ। ਤੇ ਉਹ ਜਿਹੜੀਆਂ ਹੁਣ ਅੱਜ ਹਾਲਾਤ ਹੈ, ਹੁਣ ਤੁਸੀਂ ਆਪ ਦੇਖ ਲਓ ਵੀ ਕਿੱਥੇ ਖੜੇ ਆ ਗੱਲ। ਆਉਣ ਵਾਲੇ ਟਾਈਮ 'ਚ ਤੁਸੀਂ ਦੇਖੋ ਕਿਆ ਹੋਣਾ।
ਬਿਲਕੁਲ। ਤੇ ਸੁੱਖਾ ਜੀ, ਇੱਕ ਲਾਸਟ ਇਹ ਦੱਸ ਦਿਓ, ਜਿਸ ਤਰੀਕੇ ਨਾਲ ਇਹਨਾਂ ਦੇ ਰਾਜ ਦੇ ਵਿੱਚ ਬੇਅਦਬੀ ਹੋਈ ਹੈ, ਉਸ ਤੋਂ ਬਾਅਦ ਇਨਸਾਫ ਕਾਂਗਰਸ ਵੀ ਨਹੀਂ ਦੇ ਸਕੀ, ਆਮ ਆਦਮੀ ਪਾਰਟੀ ਵੀ ਨਹੀਂ ਦੇ ਸਕੀ ਹੁਣ ਤੱਕ। ਲੱਗਦਾ ਕਿਤੇ ਨਾ ਕਿਤੇ ਇਹਨਾਂ ਪਾਰਟੀ ਨੂੰ ਸਬਕ ਲੈਣਾ ਚਾਹੀਦਾ ਹੈ ਕਿ ਜਿਸ ਤਰੀਕੇ ਨਾਲ ਅਕਾਲੀ ਦਲ ਹੁਣ ਡੁੱਬਣ ਦੇ ਕਿਨਾਰੇ 'ਚ ਹੈ, ਅਗਰ ਗੁਰੂ ਸਾਹਿਬ ਦੀ ਬੇਅਦਬੀ ਦਾ ਇਨਸਾਫ ਨਾ ਦਿੱਤਾ ਸਿੱਖਾਂ ਨੂੰ, ਸਿੱਖ ਕੌਮ ਨੂੰ, ਤਾਂ ਕਿਤੇ ਨਾ ਕਿਤੇ ਉਹਨਾਂ ਦਾ ਵੀ ਹਸ਼ਰ ਇਹ ਹੋ ਸਕਦਾ ਹੈ।
ਬਿਲਕੁਲ ਹਰਤੇਜ ਜੀ, ਲੋਕ ਸੋਚ ਰਹੇ ਨੇ ਕਿ ਦੇਖੋ ਕਿੰਨਾ ਚਿਰ ਹੋ ਗਿਆ ਸਿੱਖ ਕੌਮ ਨੂੰ ਇਨਸਾਫ ਮੰਗਦਿਆਂ ਨੂੰ। ਪਹਿਲਾਂ 84 ਦਾ ਮੰਗਦੇ ਰਹੇ ਤੇ ਹੁਣ ਇਹ 2015 ਜਿਹੜਾ ਕਾਂਡ ਹੋਇਆ ਉਹਦਾ ਮੰਗਦੇ ਰਹੇ। ਸੋ ਇਨਸਾਫ ਸਾਨੂੰ ਨਾ ਪਹਿਲਾਂ ਮਿਲਿਆ ਤੇ ਨਾ ਹੁਣ ਮਿਲਿਆ। ਸੋ ਅਦਾਲਤਾਂ ਤੋਂ ਵੀ, ਸਰਕਾਰਾਂ ਤੋਂ ਵੀ ਲੋਕਾਂ ਦਾ ਬਿਲਕੁਲ ਵਿਸ਼ਵਾਸ ਉੱਠ ਚੁੱਕਿਆ। ਭਾਵੇਂ ਸਰਕਾਰ ਕਾਂਗਰਸ ਦੀ ਹੋਵੇ, ਭਾਵੇਂ ਭਾਜਪਾ ਦੀ ਹੋਵੇ, ਭਾਵੇਂ ਆਮ ਪਾਰਟੀ ਹੋਵੇ ਜਿਹੜੀ ਹੁਣ ਆਈ ਹੈ, ਭਾਵੇਂ ਅਕਾਲੀ ਦਲ ਹੋਵੇ, ਸੋ ਸਾਨੂੰ ਇਨਸਾਫ ਕਿਸੇ ਨੇ ਨਹੀਂ ਦਿੱਤਾ। ਸੋ ਲੋਕ ਤਾਂ ਹੀ ਹੁਣ ਸੋਚਾਂ 'ਚ ਪਏ ਨੇ, ਜੇ ਵੋਟ ਅੱਗੇ ਨੂੰ ਪਾਈਏ ਤਾਂ ਪਾਈਏ ਕਿਹਨੂੰ? ਸੋ ਲੋਕ ਇਹਦਾ ਵਿਕਲਪ ਕੋਈ ਨਾ ਕੋਈ ਟੋਲ ਰਹੇ ਨੇ। ਜੇ ਤਾਂ ਅਕਾਲੀ ਦਲ ਕੋਈ ਚੰਗੀਆਂ ਹਸਤੀਆਂ ਸਾਹਮਣੇ ਆ ਗਈਆਂ, ਫਿਰ ਤਾਂ ਲੋਕ ਵਿਸ਼ਵਾਸ ਕਰਕੇ ਇਹਨਾਂ ਦੇ ਵੱਲ ਤੁਰਨਗੇ, ਤੇ ਨਹੀਂ ਤਾਂ ਲੋਕਾਂ ਦਾ ਦੇਖੋ ਮੂੰਹ ਮੁੜ ਚੁੱਕਿਆ। ਲੋਕ ਮੈਂ ਕਹਿੰਦਾ ਵੋਟ ਪਾਉਣੋਂ ਵੀ ਬੰਦ ਕਰ ਦੇਣਗੇ ਕਿਸੇ ਦਿਨ, ਇਹੋ ਜਿਹੇ ਲੋਕਾਂ ਦੇ ਹਾਲਾਤ ਨੇ। ਸੋ ਅਕਾਲੀ ਦਲ ਨੂੰ ਸੋਚਣ ਦੀ ਲੋੜ ਹੈ ਕਿ ਜੇ ਤੁਸੀਂ ਅਕਾਲੀ ਦਲ ਨੂੰ ਜਿਉਂਦਾ ਰੱਖਣਾ ਹੈ ਤਾਂ ਤੁਹਾਨੂੰ ਬਿਲਕੁਲ ਗਰਾਊਂਡ ਲੈਵਲ ਤੇ ਆ ਕੇ ਸੋਚਣਾ ਪਊਗਾ, ਹਰ ਇੱਕ ਵੋਟਰ ਦੀ ਗੱਲ ਸੁਣਨੀ ਪਊਗੀ। ਜਿਹੜੇ ਤੁਹਾਡੇ ਨਾਲ ਨੇੜੇ ਚਮਚੇ ਰਹਿੰਦੇ ਨੇ, ਸੋ ਉਹਨਾਂ ਦੀਆਂ ਗੱਲਾਂ ਸੁਣਨੀਆਂ ਬੰਦ ਕਰਨੀਆਂ ਪੈਣਗੀਆਂ। ਉਹ ਆਪਣੀਆਂ ਕੁਰਸੀਆਂ ਕਰਕੇ ਤੁਹਾਡੀ ਵਾਹ ਵਾਹ ਕਰ ਰਹੇ ਨੇ, ਪਰ ਲੋਕ ਸਮਝ ਰਹੇ ਨੇ ਕਿ ਇਹ ਚਮਚਾਗਿਰੀ ਕਰ ਰਹੇ ਨੇ। ਸੋ ਇਹ ਸਮਝਣਾ ਚਾਹੀਦਾ, ਸਾਡੇ ਸਿੱਖ ਕੌਮ ਦਾ ਬਹੁਤ ਵੱਡਾ ਮਸਲਾ ਹੈ, ਸਾਡੇ ਪੰਜਾਬ ਦਾ ਮਸਲਾ ਹੈ। ਸੋ ਜੇ ਲੋਕ ਸਮਝ ਗਏ ਤਾਂ ਠੀਕ ਹੈ, ਪਰ ਇਨਸਾਫ ਸਾਨੂੰ ਆਸ ਨਹੀਂ ਹੈਗੀ। ਸਰਕਾਰਾਂ ਭਾਵੇਂ ਭਗਵੰਤ ਮਾਨ ਜੀ ਦੀ ਹੋਵੇ, ਸਾਨੂੰ ਇਹ ਤੇ ਵੀ ਬਹੁਤੀ ਵੱਡੀ ਕੋਈ ਆਸ ਨਹੀਂ। ਸੋ ਸਾਰੀਆਂ ਸਰਕਾਰਾਂ ਹਮੇਸ਼ਾ ਹੀ ਸਿੱਖ ਕੌਮ ਨੂੰ ਮਿਟਾਉਣ ਲਈ, ਦਬਾਉਣ ਲਈ, ਆਵਾਜ਼ ਨੂੰ ਬੰਦ ਕਰਨ ਲਈ, ਆ ਭਾਈ ਅੰਮ੍ਰਿਤਪਾਲ ਦਾ ਜਿਹੜਾ ਭਰਾ ਏ, ਸੋ ਉਹਨੂੰ ਦੇਖ ਲਓ ਤੁਸੀਂ, ਝੂਠਾ ਕੇਸ ਬਣਾ ਕੇ ਨਸ਼ੇ ਦਾ ਪਾ ਕੇ ਉਹਨੂੰ ਅੰਦਰ ਕਰੀ ਬੈਠੇ ਨੇ। ਸੋ ਲੋਕ ਪਰ ਜਾਣਦੇ ਨੇ ਕਿ ਸਰਕਾਰ ਇਹ ਸਿੱਖ ਕੌਮ ਦੇ ਉਸ ਯੋਧੇ ਨੂੰ ਦਬਾਉਣ ਦੇ ਲਈ ਉਹਦੇ ਭਰਾ ਨੂੰ ਅੰਦਰ ਕਰਕੇ ਦਬਾਉਣਾ ਚਾਹੁੰਦੇ, ਪ੍ਰੈਸ਼ਰ ਪਾਉਣਾ ਚਾਹੁੰਦੇ ਐ। ਪਰ ਲੋਕ ਸੋਚੀਂ ਬੈਠੇ ਨੇ, ਜਿੱਕਣਾ ਉਹ ਅਕਾਲੀ ਦਲ ਨੂੰ ਤੇ ਕਾਂਗਰਸ ਨੂੰ ਸਬਕ ਸਿਖਾਇਆ ਏ, ਐਦਾਂ ਹੀ ਜੇ ਆਮ ਪਾਰਟੀ ਵੀ ਨਾ ਸੁਧਰੀ ਤਾਂ ਉਹਨਾਂ ਨੂੰ ਵੀ ਕੋਈ ਦੇਰ ਨਹੀਂ ਹੈਗੀ। ਆਉਣ ਵਾਲੇ 2027 ਵਿੱਚ ਆਮ ਪਾਰਟੀ ਨੇ ਵੀ ਦੇਖ ਲੈਣਾ, ਜੇ ਲੋਕਾਂ ਨਾਲ ਧੱਕੇਸ਼ਾਹੀ ਕਰਨਗੇ ਤਾਂ ਇਹਨਾਂ ਦਾ ਵੀ ਹਸ਼ਰ ਇਹੀ ਹੋਊ।
ਠੀਕ ਹੈ, ਬਿਲਕੁਲ। ਦੇਖੋ, ਜਿਸ ਤਰੀਕੇ ਨਾਲ ਅਕਾਲੀ ਦਲ ਹੁਣ ਡੁੱਬਦਾ ਜਾ ਰਿਹਾ, ਅਕਾਲੀ ਦਲ ਦੀ ਬੇੜੀ ਡੁੱਬਦੀ ਜਾ ਰਹੀ ਹੈ, ਪਰ ਦੂਜੇ ਪਾਸੇ ਅਲੱਗ-ਅਲੱਗ ਪ੍ਰਤੀਕਿਰਿਆ ਲੋਕਾਂ ਵੱਲੋਂ ਦਿੱਤੀ ਜਾ ਰਹੀ ਕਿ ਅਗਰ ਅਕਾਲੀ ਦਲ ਨੂੰ ਬਚਾਉਣਾ ਹੈ ਤਾਂ ਸੁਖਬੀਰ ਬਾਦਲ ਨੂੰ ਆਪਣੀ ਕੁਰਸੀ ਤੋਂ ਪਾਸੇ ਹੋਣਾ ਪਵੇਗਾ। ਦੂਜੇ ਪਾਸੇ ਨਵਾਂ ਅਕਾਲੀ ਦਲ ਖੜ੍ਹਾ ਕਰਨ ਵਾਸਤੇ, ਲੋਕਾਂ ਦਾ ਵਿਸ਼ਵਾਸ ਜਿੱਤਣ ਵਾਸਤੇ, ਸਿੱਖ ਕੌਮ ਦਾ ਵਿਸ਼ਵਾਸ ਜਿੱਤਣ ਵਾਸਤੇ ਜਿਹੜੀਆਂ ਗਲਤੀਆਂ ਹੋਈਆਂ ਨੇ ਉਹਨਾਂ ਨੂੰ ਸਹੀ ਤਰੀਕੇ ਨਾਲ ਜਾ ਕੇ ਅਕਾਲ ਤਖਤ ਸਾਹਿਬ ਤੇ ਹਰਿਮੰਦਰ ਸਾਹਿਬ ਤੇ ਜਾ ਕੇ ਮਾਫੀ ਮੰਗ ਲੈਣੀ ਚਾਹੀਦੀ ਹੈ, ਕਿਉਂਕਿ ਪਿੱਛੇ ਜੋ ਹੋਇਆ ਉਹ ਹੋਇਆ, ਉਸ ਤੋਂ ਬਾਅਦ ਹੁਣ ਨਵੇਂ ਸਿਰੇ ਤੋਂ ਕਿਸ ਤਰੀਕੇ ਨਾਲ ਅਕਾਲੀ ਦਲ ਬਚ ਸਕਦਾ ਹੈ, ਤਾਂ ਇਹਨਾਂ ਨੇ ਆਪਣੇ ਆਪਣੇ ਵਿਚਾਰ ਦਿੱਤੇ ਨੇ। ਤੁਸੀਂ ਵੀ ਆਪਣੇ ਵਿਚਾਰ ਜ਼ਰੂਰ ਦਿਓ, ਵੱਧ ਤੋਂ ਵੱਧ ਕਮੈਂਟ ਕਰੋ ਤੇ ਨਾਲ ਦੀ ਨਾਲ ਖਬਰ ਨੂੰ ਸ਼ੇਅਰ ਕਰੋ। ਤੁਹਾਡਾ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।